ਮੈਂ Kiranjeet Singh Gehri, chairman national Dalit Mahapanchayat Punjab. ਅੱਜ ਅਸੀਂ dan singh wala ਪਿੰਡ ਖੜੇ ਹਾਂ, ਜਿੱਥੇ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਨਾਮ ਦੇ ਉੱਤੇ ਇਹ ਨਗਰ ਬਣਿਆ ਹੋਇਆ ਹੈ। Dan singh wala ਉਹ ਪਿੰਡ ਹੈ, ਕਹਿੰਦੇ ਜਿਸ ਜਥੇਦਾਰ ਦਾਨ ਸਿੰਘ ਦੇ ਨਾਂ ਦੇ ਉੱਤੇ ਪਿੰਡ ਬਣਿਆ, ਉਹਨਾਂ ਨੇ ਸਿੱਖੀ, ਮਾਲਵੇ ਦੀ ਸਿੱਖੀ ਨੂੰ ਰੱਖਿਆ ਸੀ ਤੇ ਇਸ ਨਗਰ ਦਾ ਨਾਮ ਵੀ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੇ ਨਾਂ ਤੇ। ਕਿਸੇ ਟਾਈਮ ਮੈਂ ਦਲਿਤ ਸੈਨਾ ਦਾ ਪ੍ਰਧਾਨ ਹੁੰਦਾ ਸੀ ਤੇ ਇੱਥੇ ਮੀਟਿੰਗ ਸੀ ਤੇ ਉਦੋਂ ਡਿਸਾਈਡ ਕੀਤਾ ਗਿਆ ਸੀ ਕਿ ਬਾਬਾ ਜੀਵਨ ਸਿੰਘ ਨਗਰ ਹੀ ਇਸ ਬਸਤੀ ਦਾ ਨਾਂ ਜਿਹੜਾ ਹੈ, ਨਗਰ ਦਾ ਨਾਂ ਰੱਖਿਆ ਜਾਵੇ। ਅਫਸੋਸ ਇਸ ਗੱਲ ਦਾ ਹੈ ਕਿ ਧਾਰਮਿਕ ਜਥੇਦਾਰ ਦੇ ਨਾਂ ਦੇ ਉੱਤੇ ਪਿੰਡ ਹੋਵੇ ਤੇ ਇਸ ਨਗਰ ਦਾ ਨਾਮ ਵੀ ਬਾਬਾ ਜੀਵਨ ਸਿੰਘ ਦੇ ਨਾਂ ਤੇ ਹੋਵੇ ਤੇ ਇਸ ਨਗਰ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਬਣੇ ਜਿਵੇਂ ਕਦੇ ਜਾਂ ਤਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਤੇ ਜਾਂ ਯੂਪੀ ਬਿਹਾਰ ਦੇ ਵਿੱਚ ਸੁਣਦੇ ਸੀ ਕਿ ਠਾਕਰਾਂ ਨੇ ਗਰੀਬਾਂ ਦੇ ਘਰਾਂ ਨੂੰ ਅੱਗਾਂ ਲਾਤੀਆਂ। ਪਰ ਇੱਥੇ ਆ ਕੇ ਮਨ ਬੜਾ ਦੁਖੀ ਹੋਇਆ। ਮੇਰੇ ਨਾਲ ਸਾਡੇ ਦਲਿਤ ਸਮਾਜ ਦੇ ਜਿਹੜੇ ਆਗੂ ਆ, ਜਿਹੜੇ ਸਮਾਜ ਲਈ ਕੰਮ ਕਰਦੇ ਆ, ਲਛਮਣ ਸੋਤਾ ਜੀ, ਦਵਿੰਦਰ ਡਿੱਖ, ਰਾਜਾ ਸਿਬੀਆਂ, ਗੁਰਚਰਨ ਸਿੰਘ, ਜਗਮੇਲ ਜੀ, ਮਤਲਬ ਸਾਰੀ ਟੀਮ ਸਾਡੀ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅਸੀਂ ਆ ਕੇ ਜਦੋਂ ਦੇਖਿਆ ਤੇ ਇਹ ਹਾਲਾਤ ਦੇਖ ਕੇ ਅੱਖਾਂ ਭਰ ਆਉਂਦੀਆਂ। ਮੇਰੇ ਨਾਲ ਮਾਤਾ ਜੀ ਖੜੇ ਐ, ਕਿੰਨੀ ਇਹਨਾਂ ਦੀ ਉਮਰ ਹੈ, ਇਹਨਾਂ ਦੇ ਦੋ ਬੇਟਿਆਂ ਦੇ ਘਰ ਜਲਾਏ ਗਏ। ਆ ਬੀਬੀ ਖੜੀ ਹੈ ਮੇਰੇ ਨਾਲ ਸਰਬਜੀਤ ਕੌਰ, ਇਹਨਾਂ ਦੇ ਦੋ ਘਰ ਜਿਹੜੇ ਆ ਜਲਾਏ ਗਏ। ਆ ਮੇਰੇ ਨਾਲ ਇੱਕ ਜਗਦੇਵ ਤੇ ਦੇਵ ਸਿੰਘ ਖੜੇ ਆ, ਇਹਨਾਂ ਦੇ ਦੋ ਘਰ ਜਲਾਏ ਗਏ। ਮੇਜਰ ਸਿੰਘ ਇੱਥੇ ਖੜੇ ਹੋਣਗੇ, ਮੇਜਰ ਸਿੰਘ ਖੜੇ ਆ, ਇਹਨਾਂ ਦੇ ਜਿਹੜੇ ਆ ਘਰ ਜਲਾਏ ਗਏ।
ਉਧਰਲੇ ਪਾਸੇ ਆਪਾਂ
ਹੁਣ ਸੋਚਣ ਵਾਲੀ ਗੱਲ ਇਹ ਹੈ, ਸੋਚਣ ਵਾਲੀ ਗੱਲ ਜਿਹੜੀ ਇੱਥੇ ਇਹ ਹੈ, ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇੱਥੇ ਸਾਰੀ ਪੜਤਾਲ ਕਰਨ ਤੋਂ ਬਾਅਦ ਸਾਹਮਣੇ ਇਹ ਗੱਲ ਆਈ ਹੈ ਕਿ ਇਹਨਾਂ ਨੇ ਮਹੀਨਾ ਪਹਿਲਾਂ 20 ਦਰਖਾਸਤਾਂ ਦਿੱਤੀਆਂ ਸੀ ਦੋਸ਼ੀਆਂ ਦੇ ਖਿਲਾਫ ਕਿ ਬਈ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਪਰ ਇਹਨਾਂ ਸਾਰੇ ਲੋਕਾਂ ਦੇ ਦੱਸਣ ਦੇ ਮੁਤਾਬਕ ਕਿ ਪੁਲਿਸ ਨੇ ਕੋਈ ਬਣਦੀ ਪੁਖਤਾ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ।
ਕੈਮਰਾ ਸਿੱਧਾ ਰੱਖੋ।
ਨਹੀਂ ਕਿਉਂ ਨਹੀਂ ਕੀਤੀ, ਇਹ 'ਚ ਸਪਸ਼ਟ ਦਿਖਦਾ ਹੈ ਕਿਤੇ ਨਾ ਕਿਤੇ ਸਰਕਾਰ ਦੇ ਵਿੱਚ ਬੈਠੇ ਲੋਕ ਦੋਸ਼ੀਆਂ ਦੀ ਬੈਕ ਤੇ ਖੜੇ ਆ, ਉਹਨਾਂ ਨੂੰ ਜਿਹੜੀ ਹੈ ਉਹਨਾਂ ਦਾ ਪਿੱਠ ਥਾਪੜਦੇ ਆ ਉਹ। ਇਸ ਕਰਕੇ ਸਰਕਾਰ ਦੇ ਜਿਹੜੀ ਪੁਲਿਸ ਜਿਹੜੀ ਆ ਉਹ ਕਾਰਵਾਈ ਨਹੀਂ ਕਰਨਾ ਚਾਹੁੰਦੀ।
ਅਕਸਰ ਇਹ ਦੇਖਿਆ ਜਾਂਦਾ ਹੈ ਕਿ ਗਰੀਬ ਗੁਰਬੇ ਲੋਕਾਂ ਦੇ ਵੀ ਜਿਹੜੇ ਮਸਲੇ ਹੁੰਦੇ ਆ, ਛੋਟੀਆਂ-ਮੋਟੀਆਂ ਲੜਾਈਆਂ ਝਗੜੇ ਹੋ ਜਾਂਦੇ ਆ ਤੇ ਉਹਨਾਂ ਨੂੰ ਪੁਲਿਸ ਜਿਹੜੀ ਹੈ ਪਰਵਾਹ ਨਹੀਂ ਕਰਦੀ, ਜਿਹਦੇ ਦੀ ਕਾਫੀ ਉਦਾਹਰਨਾਂ ਅਸੀਂ ਦੇ ਸਕਦੇ ਹਾਂ। ਤੇ ਮੈਂ ਹੈਰਾਨ ਇਸ ਗੱਲ ਤੇ ਹਾਂ ਕਿ ਕੀ ਪੁਲਿਸ ਇਸ ਗੱਲ ਦਾ ਇੰਤਜ਼ਾਰ ਕਰਦੀ ਹੈ ਕਿ ਕੋਈ ਵੱਡੀ ਘਟਨਾ ਵਾਪਰੇ, ਘਟਨਾ ਵਾਪਰਨ ਤੋਂ ਬਾਅਦ ਫਿਰ ਅਸੀਂ ਉੱਥੇ ਜਾਈਏ? ਤੇ ਅੱਜ ਮੈਂ ਸਮਝਦਾ ਇਸ ਪਿੰਡ ਨੂੰ ਲੈ ਕੇ ਜਿੰਨੀ ਬਦਨਾਮੀ ਵਿਸ਼ਵ ਭਰ ਦੇ ਵਿੱਚ punjab ਸਰਕਾਰ ਦੀ ਹੋਈ ਹੈ ਤੇ punjab ਪੁਲਿਸ ਦੀ ਹੋਈ ਹੈ, ਤਾਂ ਉੱਥੇ ਪਹਿਲਾਂ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਕਹਿੰਦੇ ਹੁੰਦੇ ਸੀ ਕਿ ਹੋਮ ਮਿਨਿਸਟਰ ਅਸਤੀਫਾ ਦੇਵੇ, ਤੇ ਹੋਮ ਮਿਨਿਸਟਰ ਹੈ ਭਗਵੰਤ ਮਾਨ ਖੁਦ, ਉਹਦੇ ਕੋਲ ਇਹ ਮਹਿਕਮਾ ਹੈ ਪੁਲਿਸ ਦਾ। ਤੇ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਪੁਲਿਸ ਦੀ ਨਲਾਇਕੀ ਕਰਕੇ ਵਾਪਰੀ ਹੈ। ਇਸ ਕਰਕੇ ਭਗਵੰਤ ਮਾਨ ਜੀ, ਤੁਹਾਨੂੰ ਹੋਮ ਮਿਨਿਸਟਰੀ ਤੋਂ ਅਸਤੀਫਾ ਦੇਣਾ ਚਾਹੀਦਾ। ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਇਹ ਸ਼ਿਕਾਇਤ ਕਰਨ ਵਾਲੇ ਲੋਕ ਹੈ, ਸਰਬਜੀਤ ਕੌਰ ਬੀਬੀ ਹੈਗੀ ਹੈ, ਇਹਨਾਂ ਨੇ ਪੰਜ ਸੱਤ ਬੀਬੀਆਂ, ਇਹ ਕਹਿੰਦੇ ਵੀ ਅਸੀਂ ਸਰਪੰਚ ਬੰਤਾ ਸਿੰਘ ਦੇ ਘਰੇ ਅਸੀਂ ਗਏ ਸੀਗੇ, ਤੇ ਬੰਤਾ ਸਿੰਘ ਦੇ ਘਰੇ ਜਦੋਂ ਅਸੀਂ ਗਏ ਤੇ ਉਹਨਾਂ ਦੇ ਘਰੇ ਜਾ ਕੇ ਇਹ ਜਿਹੜਾ ਬੰਦਾ ਸੀਗਾ ਦੋਸ਼ੀ ਰਵਿੰਦਰ ਜਿਹਨੂੰ ਕਹਿੰਦੇ ਆ, ਇਹ ਪੰਜ ਛੇ ਜਿਹੜੇ ਮੁੰਡੇ ਸੀ ਤੇ ਇਹ ਸਾਰੇ ਜਿਹੜੇ ਹੈਗੇ ਆ, ਇਹ ਇਹਨਾਂ ਦੇ ਗਲ ਪੈ ਗਈ ਉੱਥੇ। ਤੋ ਇਹ ਬੀਬੀ ਨੇ ਦੱਸੀ ਹੈ ਗੱਲ ਕਿ ਉੱਥੇ ਵੀ ਮੇਰੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਫਿਰ ਉਹ ਗੱਡੀ ਚੋਂ ਕਿਰਪਾਨ ਕੱਢ ਕੇ ਮੇਰੇ ਮਾਰਨ ਦਾ ਯਤਨ ਕੀਤਾ। ਹੁਣ ਇੱਥੇ ਸਵਾਲ ਖੜੇ ਹੁੰਦੇ ਆ ਕਿ ਪੁਲਿਸ ਦੇ ਨਾਕੇ ਕਿੱਥੇ ਹੈ? ਆਮ ਸ਼ਰੀਫ ਲੋਕਾਂ ਦੇ ਕੋਲ ਗੱਡੀਆਂ ਲੰਘਦੀਆਂ ਤੇ ਉਹਨਾਂ ਨੂੰ ਤਾਂ ਚੈੱਕ ਕਰਦੇ ਆ, ਡਿੱਗੀਆਂ ਖੋਲ੍ਹ ਖੋਲ੍ਹ ਚੈੱਕ ਕਰਦੇ ਆ ਸ਼ਰੀਫ ਲੋਕਾਂ ਨੂੰ। ਇਹ ਆਪਦੀਆਂ ਗੱਡੀਆਂ 'ਚ ਕਿਰਪਾਨਾਂ ਕਿਵੇਂ ਲਈ ਫਿਰਦੇ ਆ? ਆਹ ਪੈਟਰੋਲ ਬੰਬ ਜਿਹੜੇ ਇੱਥੇ ਸਿੱਟੇ ਗਏ, ਘਰਾਂ ਦੇ ਵਿੱਚ ਸੁੱਟੇ ਗਏ, ਇਹ ਕਿੱਥੋਂ ਆਏ? ਕਿਹੜੇ ਨਾਕਿਆਂ ਰਾਹੀਂ ਲੰਘ ਕੇ ਆਏ? ਰਾਤ ਨੂੰ ਕਹਿੰਦੇ ਨਾਕੇ ਲੱਗਦੇ ਆ, ਪੁਲਿਸ ਕਹਿੰਦੇ ਨਾਕੇ ਲਾਉਂਦੀ ਆ ਵੀ ਇਹ ਬੰਦਾ ਇੱਥੇ 50-60 ਬੰਦੇ, 100 ਬੰਦਾ ਜਿਵੇਂ ਇਹ ਕਹਿੰਦੇ ਆ, ਉਹ ਮੋਟਰਸਾਈਕਲ ਤੇ ਆਏ ਹੋਣਗੇ, ਕਾਹਤੇ ਆਏ ਹੋਣਗੇ, ਕਿਸੇ ਹੈਲੀਕਾਪਟਰ ਤੇ ਆਏ ਨਹੀਂ ਹੋਣੇ। ਤੇ ਉਹਨਾਂ ਨੇ ਹੈਲੀਕਾਪਟਰ ਸਿੱਧਾ ਇੱਥੇ ਉਤਾਰ ਲਿਆ ਤੇ ਉਤਰ ਕੇ ਆ ਕੇ ਉਹਨਾਂ ਨੇ ਆ ਕੇ ਇਹਨਾਂ ਦੇ ਜਿਹੜੇ ਆ ਘਰਾਂ ਨੂੰ ਅੱਗ ਲਾਤੀ ਤੇ ਘਰਾਂ ਦੇ ਵਿੱਚ ਬੰਬ ਸੁੱਟ ਤੇ। ਤੋ ਇਹ ਜਿਹੜਾ ਹੋਇਆ ਨਾ, ਇਹ ਮੈਂ ਸਮਝਦਾ ਵੀ ਸਰਕਾਰ ਦੀ ਬਹੁਤ ਇਹ ਨਲਾਇਕੀ ਹੈ। ਸਿਵਲ ਪ੍ਰਸ਼ਾਸਨ ਵੱਲੋਂ ਜੋ ਕਰਨਾ ਚਾਹੀਦਾ ਸੀ, ਉਹ ਹੁਣ ਤੱਕ ਵੀ ਨਹੀਂ ਕੀਤਾ ਗਿਆ। ਸੋ ਮੈਂ ਸਿਵਲ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨਾਲ ਹੁਣੇ ਗੱਲ ਕਰਕੇ punjab ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ ਕਿ ਜਿਨ੍ਹਾਂ ਦੇ ਘਰ ਅੱਗ ਨਾਲ ਸਵਾਹ ਹੋਇਆ ਹੈ, ਇੱਕ ਘਰ ਦੇ ਵਿੱਚ ਅਸੀਂ ਗਏ ਸੀ, ਉੱਥੇ ਇੱਕ ਬੱਚੀ ਦਾ ਦਾਜ ਦਾ ਸਮਾਨ ਪੇਟੀ ਖੋਲ੍ਹ ਕੇ ਦੇਖੀ ਹੈ, ਜਿਹੜਾ ਬਣਾਇਆ ਸੀ, ਉਹ ਵੀ ਸਾੜਿਆ ਪਿਆ।
ਸਾਡੇ ਵੀ
ਬਾਥਰੂਮ ਭੰਨੇ ਪਏ ਹੈ, ਮਤਲਬ ਹਰ ਘਰ ਦੀ ਵਰਤਣ ਵਾਲੀ ਚੀਜ਼ ਭੰਨੀ ਪਈ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਮੁੜ ਵਸੇਬੇ ਦੇ ਲਈ, ਇਹਨਾਂ ਦੇ ਮੁੜ ਮਕਾਨ ਬਣਾਉਣ ਦੇ ਲਈ ਘੱਟੋ ਘੱਟ 5-5 ਲੱਖ ਰੁਪਈਆ ਇਹਨਾਂ ਪਰਿਵਾਰਾਂ ਨੂੰ ਦੇਣ ਦਾ ਪ੍ਰਬੰਧ ਕੀਤਾ ਜਾਵੇ।
ਤੁਰੰਤ।
ਸੋ ਅੱਗੇ ਤੋਂ ਜਿਹੜੇ ਇਸ ਤਰ੍ਹਾਂ ਦੇ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਇਸ ਤਰ੍ਹਾਂ ਦੀ ਹਿੰਮਤ ਕਰਦੇ ਆ, ਉਹਨਾਂ ਦੀ ਬੈਕ ਤੇ ਕੌਣ ਹੈ? ਮੈਂ ਇਹ ਗੱਲ ਦੀ ਮੰਗ ਕਰਦਾ ਕਿ ਉਹਨਾਂ ਦੀ ਬੈਕ ਤੇ ਕੌਣ ਆ। ਬਿਨਾਂ ਕਿਸੇ ਥਾਪੜੇ ਤੋਂ ਕੋਈ ਬੰਦਾ ਐਡੀ ਹਿੰਮਤ ਨਹੀਂ ਕਰ ਸਕਦਾ ਕਿ ਕਿਸੇ ਦੇ ਘਰ ਨੂੰ ਹੀ ਅੱਗ ਲਾ ਦਿਓ। ਔਰ ਕਿੰਨਾ ਟਾਈਮ ਇਹ ਮੰਜ਼ਰ ਚੱਲਦਾ ਰਿਹਾ। ਤੋ ਜਿਹੜੀ ਗੱਲ ਇਹਨਾਂ ਦੇ ਕਹਿਣ ਦੀ ਹੈ, ਕਿ ਅਸੀਂ ਸਰਪੰਚ ਨੂੰ ਵੀ ਕਿਹਾ, ਅਸੀਂ ਥਾਣੇ ਦਰਖਾਸਤ ਵੀ ਦੇ ਕੇ ਆਏ, ਸਰਪੰਚ ਨੂੰ ਕਿਹਾ ਕਿ ਮੌਕਾ ਦੇਖੋ, ਬੰਤਾ ਸਿੰਘ ਸਰਪੰਚ ਹੈ, ਇਹ ਕਹਿੰਦੇ ਨੇ, ਤੇ ਇਹ ਨਹੀਂ ਆਏ। ਵੀਡੀਓ 'ਚ ਕਿਤੇ ਨਾ ਕਿਤੇ ਗੱਲ ਸਾਹਮਣੇ ਆ ਰਹੀ ਹੈ, ਕਿਤੇ ਕਹਿ ਰਿਹਾ ਵੀ ਉਹ ਜਿਹੜਾ ਮੁੰਡਾ ਹੈ ਉਹ ਉਹਦੀ ਗੱਡੀ ਚਲਾਉਂਦਾ ਸੀਗਾ, ਕਿਤੇ ਉਹ ਕਹਿ ਰਿਹਾ ਕਿ ਉਹ ਟਰਾਲਾ ਚਲਾਉਂਦਾ ਸੀ, ਉਹ ਕਹਿੰਦਾ ਸੀ ਮੈਂ ਬਾਹਰ ਆ। ਮਤਲਬ ਸੱਚ ਜਿਹੜਾ ਹੈ ਕਿਤੇ ਨਾ ਕਿਤੇ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਇਹ ਸੱਚ ਸਾਹਮਣੇ ਲਿਆਉਣ ਦੇ ਲਈ ਇਹ ਸਾਰੇ ਮਾਮਲੇ ਦੀ ਜੁਡੀਸ਼ੀਅਲ ਜਾਂਚ ਦੀ ਮੰਗ ਕਰਦਾ ਹਾਂ। ਜਿਨ੍ਹਾਂ ਅਧਿਕਾਰੀਆਂ ਨੇ, ਪੁਲਿਸ ਅਧਿਕਾਰੀਆਂ ਨੇ ਸਮਾਂ ਰਹਿੰਦੇ ਦਿੱਤੀ ਦਰਖਾਸਤ ਤੋਂ ਵੀ ਕਾਰਵਾਈ ਨਹੀਂ ਕੀਤੀ, ਜੇ ਉਸ ਦਰਖਾਸਤ ਤੇ ਕਾਰਵਾਈ ਹੋ ਜਾਂਦੀ, ਇਹਨਾਂ ਦੀ ਗੱਲ ਸੁਣੀ ਜਾਂਦੀ, ਤਾਂ ਸ਼ਾਇਦ ਆਹ ਜਿਹੜੀ ਘਟਨਾ ਉਹ ਨਾ ਵਾਪਰਦੀ। ਜਿਨ੍ਹਾਂ ਨੇ ਉਸ ਦਰਖਾਸਤ ਨੂੰ ਨਹੀਂ ਸੁਣਵਾਈ ਕੀਤੀ, ਉਹਨਾਂ ਦੇ ਖਿਲਾਫ।